ਪੂਰੇ ਭਾਰਤ ਵਾਂਗ ਕੇਂਦਰੀ ਜੇਲ੍ਹ gurdaspur ਵਿੱਚ ਵੀ ਰੱਖੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਨੂੰ ਲੈ ਕੇ ਜੇਲ੍ਹ ਪ੍ਰਸ਼ਾਸਨ ਵੱਲੋਂ ਸ਼ੁੱਕਰਵਾਰ ਸਵੇਰੇ ਹੀ ਸ਼ੁੱਕਰਵਾਰ ਸਵੇਰ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਹਾਲਾਂਕਿ ਇਸ ਦੌਰਾਨ ਦੂਰੋਂ ਦੂਰੋਂ ਭੈਣਾਂ gurdaspur ਜੇਲ੍ਹ ਵਿੱਚ ਬੰਦ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਆਈਆਂ। ਕੇਂਦਰੀ ਜੇਲ੍ਹ ਵਿੱਚ ਬੰਦ ਭਰਾਵਾਂ ਦੇ ਗੁੱਟ ਤੇ ਭੈਣਾਂ ਨੇ ਸਾਹਮਣੇ ਬਿਠਾ ਕੇ ਬੰਨੀ ਰੱਖੜੀ। ਜੇਲ੍ਹ ਪ੍ਰਸ਼ਾਸਨ ਵੱਲੋਂ ਸੁਰੱਖਿਆ ਵਿਵਸਥਾ ਦੇ ਕੀਤੇ ਗਏ ਸਨ ਸਖਤ ਪ੍ਰਬੰਧ। ਭੈਣਾਂ ਨੂੰ ਮਠਿਆਈਆਂ ਵੀ ਆਪ ਕਰਾਈ ਮੁਹੱਈਆ। ਦੇਖੋ ਲਾਈਵ ਤਸਵੀਰਾਂ News Punjab ਤੇ, ਕੇਂਦਰੀ ਜੇਲ੍ਹ ਵਿੱਚ ਬੰਦ ਭਰਾਵਾਂ ਦੇ ਗੁੱਟ ਤੇ ਭੈਣਾਂ ਨੇ ਸਾਹਮਣੇ ਬਿਠਾ ਕੇ ਬੰਨੀ ਰੱਖੜੀਆਂ।
ਪਹਿਲਾਂ ਤਾਂ ਸਭ ਤੋਂ ਆਪਣੇ ਆਏ ਰੱਖੜੀ ਦੇ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਾਂ। ਤੇ ਜਿਹੜਾ ਹੈਗਾ ਕਿ ਸਰਕਾਰ ਮੁੱਖ ਦਫ਼ਤਰ ਵੱਲੋਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਕਿ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਬੰਦੀਆਂ ਅ, ਸਾਰੇ ਬੰਦੀਆਂ ਦੀ ਜਿਹੜੀ ਹੈਗੀ ਹੈ ਮੁਲਾਕਾਤ ਡਿਊਟੀ ਵਿੱਚ ਕਰਾਈ ਜਾ ਰਹੀ ਹੈ ਰਿਸਪੈਕਟਫੁਲੀ ਮੈਨਰ ਨਾਲ। ਤੇ ਉਹ ਜਿਹੜਾ ਹੈਗਾ ਰੱਖੜੀਆਂ ਲੈ ਕੇ ਆ ਰਹੀਆਂ ਵਾ ਤੇ ਜਿਹੜੇ ਮਠਿਆਈ ਦਾ ਪ੍ਰਬੰਧ ਹੈਗਾ ਵਿਭਾਗ ਵੱਲੋਂ ਕੀਤਾ ਗਿਆ ਹੈਗਾ। ਤੇ ਸਾਰੇ ਬੜੀ ਅਹ ਬੜੀ ਖੁਸ਼ੀ ਨਾਲ ਜਿਹੜਾ ਹੈਗਾ ਤਿਉਹਾਰ ਮਨਾਇਆ ਜਿਹੜਾ ਹੈਗਾ ਅਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਮਤਲਬ ਕਿ ਅਸੀਂ ਮੁਲਾਕਾਤਾਂ ਕਰਾਵਾਂਗੇ। ਹਾਂ, ਮੁਲਾਕਾਤ ਇਹ ਡਿਊਟੀ ਦੇ ਵਿੱਚ ਕਰਾਈ ਜਾ ਰਹੀ ਹੈ। ਹਾਂ, ਇੱਕ ਹਜ਼ਾਰ ਤੋਂ ਉੱਪਰ ਤੱਕ ਹੁਣ ਤੱਕ ਲੇਡੀਜ਼ ਵਗੈਰਾ ਕਰ ਚੁੱਕੀਆਂ ਮੁਲਾਕਾਤ ਤੇ ਹਜੇ ਵੀ ਮੁਲਾਕਾਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ।